Malerkotla ਜ਼ਿਲ੍ਹੇ ਦੇ ਪਿੰਡ ਮਾਹਮਦਪੁਰ ਵਿੱਚ ਇੰਸਪੈਕਟਰ ਪਿਆਰਾ ਸਿੰਘ ਦੀ ਰਹਿਨੁਮਾਈ ਹੇਠ ਇੱਕ ਮੁਫਤ ਅੱਖਾਂ ਦੀ ਜਾਂਚ ਦਾ ਕੈਂਪ ਲਾਇਆ ਗਿਆ, ਜਿਹਦੇ ਵਿੱਚ ਏਕਜੋਤ ਹਸਪਤਾਲ ਮਾਲੇਰਕੋਟਲਾ ਦੀ ਟੀਮ ਨੇ 315 ਮਰੀਜ਼ਾਂ ਦੀ ਜਾਂਚ ਕੀਤੀ, ਜਿਨ੍ਹਾਂ ਵਿੱਚੋਂ 15 ਮਰੀਜ਼ਾਂ ਦੇ ਮੁਫਤ ਆਪਰੇਸ਼ਨ ਵੀ ਕੀਤੇ ਗਏ।
ਮੇਰਾ ਨਾਮ ਸਾਡੇ ਨਗਰ ਮਾਹਮਦਪੁਰ ਦੇ ਵਿੱਚ ਸਾਡੇ ਨਗਰ ਦੇ ਜੰਮਪਲ ਸਰਦਾਰ ਪਿਆਰਾ ਸਿੰਘ ਜੀ ਮਾਹਮਦਪੁਰ, ਇਹਨਾਂ ਨੇ ਉੱਦਮ ਕਰਕੇ ਏਕਜੋਤ ਹਸਪੀਟਲ ਵਾਲਿਆਂ ਨਾਲ ਮਿਲ ਕੇ ਮਤਲਬ ਸਾਡੇ ਪਿੰਡ ਦੇ ਵਿੱਚ ਅੱਖਾਂ ਦਾ ਕੈਂਪ ਲਾਇਆ ਸੀ, ਜਿਹਦੇ ਵਿੱਚ ਅੱਖਾਂ ਦਾ ਚੈੱਕਅਪ ਕੈਂਪ ਤੇ ਲੋੜਵੰਦ ਮਰੀਜ਼ਾਂ ਨੂੰ ਦਵਾਈਆਂ ਤੇ ਜਿਹੜੇ ਲੈਂਜ ਦੇ ਮਤਲਬ ਸੀਗੇ ਕਾਬਲ, ਉਹਨਾਂ ਨੂੰ ਲੈਂਜ ਪਾਉਣ ਲਈ ਅਸੀਂ ਅੱਜ ਮਲੇਰਕੋਟਲਾ ਲੈ ਕੇ ਪਹੁੰਚੇ ਆਂਗੇ।
ਕਿੱਥੇ ਪਹੁੰਚੇ ਹੋ?
ਮਲੇਰਕੋਟਲਾ ਡਾਕਟਰ ਆਪਣੇ ਏਕਜੋਤ ਹਸਪੀਟਲ ਜੀ।
ਠੀਕ ਹੈ। ਅੱਛਾ, ਜਿਹੜਾ ਇਹ ਕੈਂਪ ਲਾਇਆ, ਇਹਦਾ ਕੋਈ ਖਰਚਾ ਜਾਂ ਕੁਛ ਹੋਰ ਆ, ਕੋਈ ਫ੍ਰੀ ਹੈ?
ਇਹ ਜੀ ਸਾਰਾ ਖਰਚਾ ਕੋਈ ਨਹੀਂ ਹੈਗਾ, ਸਭ ਫ੍ਰੀ ਹੈਗਾ, ਪਰ ਉੱਦਮ ਸਰਦਾਰ ਪਿਆਰਾ ਸਿੰਘ ਜੀ ਵੱਲੋਂ ਕੀਤਾ ਗਿਆ ਜੀ।
ਮਰੀਜ਼ਾਂ ਤੋਂ ਕੋਈ ਖਰਚਾ?
ਮਰੀਜ਼ਾਂ ਤੋਂ ਕੋਈ ਖਰਚਾ ਨਹੀਂ ਜੀ, ਕਿਸੇ ਤੋਂ ਕੋਈ ਖਰਚਾ ਨਹੀਂ।
ਅੱਜ ਏਕਜੋਤ ਵਾਲੇ ਹਸਪਤਾਲ ਨੇ ਮੇਰੇ ਨਾਲ ਟੈਲੀਫੋਨ 'ਤੇ ਰਾਬਤਾ ਕੀਤਾ ਜੀ, ਪਿਆਰਾ ਸਿੰਘ ਦੇ ਪਰਸਨ ਜਿਸ ਵਿੱਚ ਆਪਰੇਸ਼ਨ ਫ੍ਰੀ ਕੀਤੇ ਜਾਣਗੇ, ਤੇ ਫਿਰ ਮੈਂ ਇਹਨਾਂ ਦਾ ਅੱਜ ਮਾਹਮਦਪੁਰ ਵਿਖੇ ਕੈਂਪ ਲਵਾਇਆ। ਕੈਂਪ ਵਿੱਚ 10-12 ਮਰੀਜ਼ ਲੇਡੀ ਜੈਂਟਸ ਨਿਕਲੇ, ਉਹਨਾਂ ਦਾ ਫ੍ਰੀ ਆਪਰੇਸ਼ਨ ਕਰਨਗੇ ਆਪਣੇ ਏਕਜੋਤ ਹਸਪਤਾਲ ਵਾਲੇ। ਤੇ ਸੀਰਾ ਜੀ ਮਾਹਮਦਪੁਰ ਨਾਮ ਤੇ ਮਸ਼ਹੂਰ ਨੇ ਸਮਾਜ ਸੇਵੀ, ਇਹਨਾਂ ਨੇ ਆਪਦੀ ਗੱਡੀ ਤੇ ਮੈਂ ਆਪਦੀ ਫੋਰਚੂਨਰ ਤੇ ਇਨੋਵਾ ਇਹਨਾਂ ਦੀ ਲੈ ਕੇ ਅਸੀਂ ਮਰੀਜ਼ਾਂ ਨੂੰ ਲੈ ਕੇ ਇੱਥੋਂ ਆਏ ਹਾਂ। ਉਸ ਤੋਂ ਬਾਅਦ ਘਰੇ ਛੱਡਣ ਦੀ ਜ਼ਿੰਮੇਵਾਰੀ ਵੀ ਸਾਡੇ ਦੋਨਾਂ ਭਰਾਵਾਂ ਦੀ ਹੈ, ਤੇ ਇਹ ਵੀ ਮੇਰੇ ਨਾਲ ਬਹੁਤ ਪੁਰਾਣੇ ਕਰੋਨਾ ਵੇਲੇ ਜੁੜੇ ਹੋਏ ਨੇ। ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਹੇ ਅਕਾਲ ਪੁਰਖ ਵਾਹਿਗੁਰੂ ਅੱਲਾ ਰਾਮ, ਜੋ ਵੀ ਜਿਸ ਨੂੰ ਮੰਨਦਾ ਹੈ, ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਪ੍ਰਮਾਤਮਾ ਮੇਰੀ ਇਹ ਸੇਵਾ ਨੂੰ ਸਫਲ ਬਣਾਈਂ। ਜਿੰਨੇ ਵੀ ਇਹ 12-13 ਮਰੀਜ਼ ਆਏ ਨੇ, ਇਹਨਾਂ ਨੂੰ ਐਸਾ ਨਿਗਾਹ ਬਣ ਜਾਵੇ ਵੀ ਇਹ ਸਾਰੀ ਜ਼ਿੰਦਗੀ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।